ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਮਿੱਤਰੋ ਆਪਾਂ ਤੁਹਾਡੇ ਲਈ ਬਹੁਤ ਜਾਇਜ਼ ਜਿਹੇ ਰੇਟ 'ਚ ਤਿੰਨ ਜਾਨਵਰ ਲੈ ਕੇ ਆਏ ਆ। ਗੱਭਣ ਚੈੱਕ ਪਾਸ ਘੋੜੀ ਆ, ਇੱਕ ਖਾਲੀ ਆ ਘੋੜੀ ਮੌਕੇ ਤੇ, ਤੇ ਇੱਕ ਬਹੁਤ ਸੋਹਣਾ ਪੰਜ ਕਲਿਆਣ ਘੋੜਾ। ਤੁਹਾਨੂੰ ਤਿੰਨਾਂ ਜਾਨਵਰਾਂ ਦੀ ਫੁੱਲ ਜਾਣਕਾਰੀ, ਕੀ ਮੁੱਲ ਕਰਦੇ ਆ, ਕੀ ਹਾਈਟ ਆ, ਕੀ ਉਮਰ ਆ, ਸਾਰਾ ਕੁਝ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਤੁਸੀਂ ਵੀ ਆਪਣਾ ਜਾਨਵਰ ਘਰ ਬੈਠੇ ਸੇਲ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਤੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਐਡ ਕਰਵਾ ਕੇ ਆਪਣਾ ਜਾਨਵਰ ਘਰ ਬੈਠੇ ਸੇਲ ਕਰ ਸਕਦੇ ਹੋ। ਆਜੋ ਮਿੱਤਰੋ, ਗੱਲ ਕਰਦੇ ਹਾਂ ਆਪਾਂ ਪੰਜ ਕਲਿਆਣ ਘੋੜੇ ਬਾਰੇ। ਇਕਾਹਠ ਇੰਚ ਹਾਈਟ ਆ, ਬਾਲ ਭੌਰੀਆਂ ਦਾ ਕਲੀਅਰ ਆ, ਚਾਲ ਦਾ ਪਾਸ ਆ ਘੋੜਾ, ਬਹੁਤ ਚੰਗਾ ਤੋਰਾ ਤੁਰਦਾ, ਅਰੇਬੀਆ ਚਾਲ ਬਹੁਤ ਸੋਹਣੀ ਤੁਰਦਾ। ਸਾਢੇ ਕੁ ਪੰਜ ਸਾਲ ਉਮਰ ਦੱਸੀ ਆ ਤੇ ਅਰੇਬੀਆ ਚਾਲ ਦਾ ਬਹੁਤ ਸੋਹਣਾ ਤੁਰਦਾ ਗਾ। ਤੁਸੀਂ ਜੇ ਵੀਡੀਓ ਵਗੈਰਾ ਦੇਖਣੀਆਂ ਹੋਈਆਂ ਚਾਲ ਵਾਲੀਆਂ, ਬਾਈ ਤੋਂ ਕਾਲ ਕਰਕੇ ਮੰਗਵਾ ਸਕਦੇ ਹੋ। ਸਾਢੇ ਪੰਜ ਸਾਲ ਉਮਰ ਆ ਤੇ ਕੰਨਾਂ ਕੁੰਨਾਂ ਦਾ ਬਹੁਤ ਸ਼ੌਕੀਨ ਆ, ਧੌਣ ਧੂੰ ਦੀ ਲੰਬਾਈ ਬਹੁਤ ਚੰਗੀ ਲੱਗੀ ਆ। ਮੁੱਲ ਵੀ ਬਹੁਤ ਜਾਇਜ਼ ਜਾਇਜ਼ ਕੀਤਾ, ਪੰਤਾਲੀ ਹਜ਼ਾਰ ਰੁਪਈਆ। ਬਾਕੀ ਇਹਦੇ 'ਚ ਵੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਜਿਹੜੇ ਬੰਦੇ ਨੂੰ ਹੋਇਆ ਇੰਟਰਸਟ, ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਈ ਨਾਲ ਤੁਸੀਂ ਸੰਪਰਕ ਕਰਕੇ ਹੋਰ ਸਾਰੀ ਜਾਣਕਾਰੀ ਲੈ ਸਕਦੇ ਹੋ। ਤੇ ਇੱਕ ਮਿੱਤਰੋ ਤੁਹਾਡੇ ਲਈ ਆਪਾਂ ਬਹੁਤ ਸੋਹਣੀ ਮਾਰਵਾੜੀ ਘੋੜੀ ਲੈ ਕੇ ਆਏ ਆ। ਇਹਦੀ ਵੀ ਇਕਾਹਠ ਪਲੱਸ ਹਾਈਟ ਆ, ਬਾਲ ਭੌਰੀਆਂ ਦੀ ਕਲੀਅਰ ਆ ਤੇ ਚਾਲਾਂ ਬਹੁਤ ਸੋਹਣਾ ਤੁਰਦੀ ਆ, ਅਰੇਬੀਆ ਚਾਲ ਦੀ ਪਾਸ ਆ ਤੇ ਨੱਚਦੀ ਵੀ ਆ ਘੋੜੀ। ਜੇ ਉਮਰ ਦੀ ਗੱਲ ਕਰੀਏ ਛੇ ਸਾਲ ਆ। ਧੌਣ ਧੂੰ ਦੀ ਲੰਬਾਈ ਚੈੱਕ ਕਰੋ ਤੁਸੀਂ, ਬਹੁਤ ਸੋਹਣੀ ਆ ਤੇ ਕੰਨਾਂ ਕੁੰਨਾਂ ਦੀ ਵੀ ਸ਼ੌਕੀਨ ਆ, ਪਿੱਠ ਪੁੜੇ ਦੀ ਚੰਗੀ ਆ ਘੋੜੀ ਤੇ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਬਹੁਤ ਸੋਹਣੇ ਘੋੜੇ ਤੋਂ। ਤੇ ਜਿਹੜੇ ਬੰਦੇ ਨੂੰ ਹੋਇਆ ਇੰਟਰਸਟ, ਮਾਲਕ ਵੀਰਾਂ ਦਾ ਚੱਲੀ ਜਾਂਦਾ ਸਕਰੀਨ ਤੇ ਨੰਬਰ, ਬਾਈ ਨਾਲ ਸੰਪਰਕ ਕਰ ਲਿਓ। ਮੁੱਲ ਇਹਦਾ ਵੀ ਬਹੁਤ ਜਾਇਜ਼ ਜਾਇਜ਼ ਕੀਤਾ, ਸੱਠ ਹਜ਼ਾਰ ਰੁਪਈਆ। ਬਾਕੀ ਮੌਕੇ ਤੇ ਇਹਦੇ 'ਚ ਵੀ ਮਾਣ ਤਾਨ ਹੋ ਜਾਊਗਾ। ਜਿਹੜੇ ਮੁੱਲ 'ਚ ਤੁਹਾਨੂੰ ਗੱਭਣ ਚੈੱਕ ਪਾਸ ਘੋੜੀ ਮਿਲ ਰਹੀ ਆ, ਖਾਲੀ ਘੋੜੀ ਵੀ ਨਹੀਂ ਮਿਲਦੀ, ਤੇ ਮੌਕਾ ਨਾ ਗਵਾ ਲਿਓ ਹੱਥੋਂ। ਤੇ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਕਰੋ ਸੰਪਰਕ ਬਾਈ ਨਾਲ। ਤੇ ਇੱਕ ਬਾਈ ਕੋਲ ਆ ਬਹੁਤ ਸੋਹਣੀ ਚੰਬੀ ਘੋੜੀ ਖੜੀ ਆ, ਇਹਦੀ ਪੰਜ ਸਾਲ ਉਮਰ ਆ, ਬਾਲ ਭੌਰੀਆਂ ਦੀ ਇਹ ਵੀ ਕਲੀਅਰ ਆ ਤੇ ਚਾਲ ਦੀ ਇਹ ਵੀ ਪਾਸ ਆ, ਅਰੇਬੀਆ ਚਾਲ ਇਹ ਵੀ ਬਹੁਤ ਸੋਹਣਾ ਤੁਰਦੀ ਆ। ਮੌਕੇ ਤੇ ਖਾਲੀ ਆ, ਅੰਦਰ ਦੀ ਸਾਫ਼ ਆ। ਬਾਈ ਵਰਗੇ ਕਹਿੰਦੇ ਉਹ ਚੀਜ਼ ਦੀ ਆਪਣੀ ਗਾਰੰਟੀ ਹੋਊਗੀ, ਬਾਕੀ ਤੁਸੀਂ ਚੈੱਕ ਕਰਵਾ ਕੇ ਸੌਦਾ ਕਰ ਸਕਦੇ ਹੋ। ਜੇ ਹਾਈਟ ਦੀ ਗੱਲ ਕਰੀਏ ਤਾਂ ਸੱਠ ਪਲੱਸ ਹਾਈਟ ਆ, ਬਾਲ ਭੌਰੀਆਂ ਦੀ ਕਲੀਅਰ ਆ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ, ਨੁਕਰੇ ਬੱਚੇ ਦੇਣ ਵਾਲੀ ਆ ਤੇ ਅੱਸੀ ਹਜ਼ਾਰ ਰੁਪਈਆ ਮੁੱਲ ਆ। ਬਾਕੀ ਮੌਕੇ ਤੇ ਇਹਦੇ 'ਚ ਵੀ ਮਾਣ ਤਾਨ ਹੋ ਜਾਊਗਾ। ਤੇ ਬਾਕੀ ਜੇ ਤੁਸੀਂ ਇਹ ਬਾਈ ਦਾ ਨੰਬਰ ਸੇਵ ਕਰ ਲਿਓ, ਬਾਈ ਕੋਲੇ ਜਾਨਵਰ ਹੁੰਦੇ ਆ ਡੇਲੀ ਵਾਂਗੂ ਸੇਲ ਵਾਲੇ, ਤੁਹਾਨੂੰ ਜਾਇਜ਼ ਜਿਹੇ ਰੇਟ 'ਚ ਬਾਈ ਤੋਂ ਹੋਰ ਵੀ ਜਾਨਵਰ ਮਿਲ ਜਾਣਗੇ। ਬਾਈ ਦਾ ਨੰਬਰ ਸੇਵ ਕਰਕੇ ਰੱਖ ਲਿਓ ਤੇ ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ, ਉਸ ਤੱਕ ਵੀਡੀਓ ਪਹੁੰਚ ਸਕੇ। ਵੀਡੀਓ ਦੇਖਣ ਲਈ ਧੰਨਵਾਦ ਜੀ।